ਮਈ ਦੀ ਇੱਕ ਸ਼ਾਮ ਹੈ, ਸੂਰਜ ਡੁੱਬਣ ਦੀ ਤਿਆਰੀ ਵਿੱਚ ਹੈ ਅਤੇ ਦਰਬਾਰ ਸਾਹਿਬ ਦੇ ਸਰੋਵਰ ਦਾ ਜਲ ਸੋਨੇ ਦੇ ਹਰਮੰਦਰ ਸਾਹਿਬ ਦੀ ਪਰਛਾਈ ਵਿੱਚ ਇੱਕ ਅਲੌਕਿਕ ਨਜ਼ਾਰਾ ਪੈਦਾ ਕਰ ਰਿਹਾ ਹੈ। ਸੋਨੇ ਦੀਆਂ ਕੰਧਾਂ ਤੇ ਸੂਰਜ ਦੀਆਂ ਆਖਰੀ ਕਿਰਨਾਂ ਇੱਕ ਚਮਕ ਫੈਲਾ ਰਹੀਆਂ ਨੇ, ਜਿਵੇਂ ਗੁਰੂ ਰਾਮਦਾਸ ਜੀ ਦੀ ਕਿਰਪਾ ਸਰੋਵਰ ਦੇ ਇੱਕ ਇੱਕ ਕਣ ਵਿੱਚ ਸਮਾਈ ਹੋਵੇ। ਪਰਕਰਮਾ ਦੇ ਚਿੱਟੇ ਸੰਗਮਰਮਰ ਤੇ ਸੰਗਤ ਦੀ ਆਵਾਜਾਈ ਸੀ। ਕੋਈ ਸਿਰ ਝੁਕਾ ਕੇ ਮੱਥਾ ਟੇਕ ਰਿਹਾ ਸੀ, ਕੋਈ ਸਰੋਵਰ ਦੇ ਜਲ ਵਿੱਚ ਇਸ਼ਨਾਨ ਕਰਕੇ ਆਪਣੇ ਪਾਪ ਧੋਣ ਦੀ ਕੋਸ਼ਿਸ਼ ਕਰ ਰਿਹਾ ਸੀ, ਕੋਈ ਸਰੋਵਰ ਦੇ ਜਲ ਵਿੱਚ ਇਸ਼ਨਾਨ ਕਰ ਰਿਹਾ ਸੀ ਅਤੇ ਕੋਈ ਗੁਰਬਾਣੀ ਦੇ ਸ਼ਬਦ ਸੁਣਦਾ ਹੋਇਆ ਅੱਖਾਂ ਬੰਦ ਕਰਕੇ ਸ਼ਾਂਤੀ ਦੀ ਖੋਜ ਵਿੱਚ ਲੀਨ ਸੀ। ਪਰਕਰਮਾ ਦੇ ਇੱਕ ਕੋਨੇ ਵਿੱਚ ਮੁੱਖ ਦਰਵਾਜ਼ੇ ਦੇ ਨੇੜੇ ਇੱਕ ਨਿਹੰਗ ਸਿੰਘ ਖੜਾ ਹੈ। ਉਸ ਦੀ ਨੀਲੀ ਦਸਤਾਰ, ਜਿਸ ਦੇ ਉੱਪਰ ਇੱਕ ਚਮਕਦਾ ਚੱਕਰ ਅਤੇ ਖੰਡਾ ਸੀ, ਦੂਰੋਂ ਹੀ ਨਜ਼ਰ ਆ ਰਿਹਾ ਸੀ। ਉਸ ਦੀ ਸਫੇਦ ਚੋਲੇ ਵਿੱਚ ਇੱਕ ਪਵਿੱਤਰ ਰੌਣਕ ਸੀ। ਹੱਥ ਵਿੱਚ ਇੱਕ ਲੰਬਾ ਬਰਛਾ, ਜਿਸ ਦੀ ਨੋਕ ਸੂਰਜ ਦੀ ਰੋਸ਼ਨੀ ਵਿੱਚ ਲਾਲ ਰੰਗ ਚਮਕ ਰਹੀ ਸੀ। ਉਸ ਦੀ ਦਾੜ੍ਹੀ ਵਿੱਚ ਚਿੱਟੇ ਵਾਲਾਂ ਦੀ ਇੱਕ ਝਲਕ ਸੀ, ਜੋ ਉਸ ਦੀ ਉਮਰ ਅਤੇ ਤਜਰਬੇ ਨੂੰ ਦਰਸਾ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਗੰਭੀਰਤਾ, ਜਿਵੇਂ ਉਹ ਇਸ ਅਸਥਾਨ ਦੀ ਮਰਿਆਦਾ ਦਾ ਰਾਖਾ ਹੋਵੇ। ਅਚਾਨਕ ਇੱਕ ਨੌਜਵਾਨ ਸੰਗਤ ਵਿੱਚੋਂ ਅੱਗੇ ਵਧਦਾ ਨਜ਼ਰ ਆਇਆ। ਉਸ ਦੀ ਚਾਲ ਵਿੱਚ ਇੱਕ ਅਜੀਬ ਜਿਹੀ ਬੇਪਰਵਾਹੀ ਸੀ। ਉਸਨੇ ਮਹਿੰਗੀ ਕਮੀਜ਼ ਪਾਈ ਸੀ। ਉਸ ਦੇ ਹੱਥ ਦੇ ਵਿੱਚ ਇੱਕ ਚਮਕਦੀ ਘੜੀ ਸੀ। ਉਸ ਦੇ ਚਿਹਰੇ ਤੇ ਇੱਕ ਘਮੰਡੀ ਮੁਸਕਰਾਹਟ, ਜਿਵੇਂ ਉਹ ਇਸ ਪਵਿੱਤਰ ਸਥਾਨ ਦੀ ਇੱਜ਼ਤ ਨੂੰ ਸਮਝਦਾ ਹੀ ਨਾ ਹੋਵੇ, ਉਸ ਨੂੰ ਮਰਿਆਦਾ ਦਾ ਧਿਆਨ ਨਾ ਹੋਵੇ, ਬਸ ਇੱਥੇ ਘੁੰਮਣ ਆਇਆ ਹੈ। ਉਸਨੇ ਆਪਣੀ ਕਮੀਜ਼ ਦੀ ਉੱਪਰਲੀ ਜੇਬ ਵਿੱਚ ਕੁਝ ਸਮਾਨ ਰੱਖਿਆ ਹੈ, ਦੂਰੋਂ ਹੀ ਨਜ਼ਰ ਆ ਰਿਹਾ ਹੈ, ਲੇਕਿਨ ਇੰਜ ਨਹੀਂ ਪਤਾ ਲੱਗ ਰਿਹਾ ਵੀ ਉਸਨੇ ਰੱਖਿਆ ਕੀ ਹੈ। ਅੱਗੇ ਵਧਦਾ ਜਾ ਰਿਹਾ ਹੈ। ਸੇਵਾਦਾਰ ਨਿਹੰਗ ਸਿੰਘ ਦੀ ਨਿਗਾਹ ਉਸ ਵੱਲ ਹੈ, ਕਿਉਂਕਿ ਦੇਖਣ ਦੇ ਵਿੱਚ ਹੀ ਉਸ ਦੀ ਚਾਲ ਕੁਝ ਠੀਕ ਨਹੀਂ ਲੱਗ ਰਹੀ। ਆਮ ਸ਼ਰਧਾਲੂਆਂ ਵਾਂਗ ਸ਼ਰਧਾਵਾਨ ਨਾ ਹੋ ਕੇ ਇੱਥੇ ਘਮੰਡੀ ਚਾਲ ਅਲੱਗ ਹੀ ਨਜ਼ਰ ਆ ਰਹੀ ਹੈ, ਜਿੱਥੇ ਬਾਕੀ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਲੈਣ ਆਏ ਹਨ, ਇਹ ਇੱਥੇ ਕੁਝ ਹੋਰ ਕਰਨ ਆਇਆ ਹੈ। ਜਲਦੀ ਹੀ ਉਸ ਦੇ ਮਨਸੂਬੇ ਸਾਫ਼ ਹੋ ਜਾਂਦੇ ਹਨ। ਇੱਕ ਨੌਜਵਾਨ ਲੜਕੀ ਜੋ ਆਪਣੀਆਂ ਸਹੇਲੀਆਂ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਆਈ ਹੈ, ਇਹ ਨੌਜਵਾਨ ਉਸ ਕੁੜੀ ਦੇ ਨਾਲ ਕੁਝ ਛੇੜਖਾਨੀਆਂ ਕਰਨੀਆਂ ਸ਼ੁਰੂ ਕਰ ਦਿੰਦਾ ਹੈ। ਆਸ-ਪਾਸ ਦੀ ਸੰਗਤ ਤੁਰੰਤ ਇਸ ਗੱਲ ਨੂੰ ਨੋਟ ਕਰਦੀ ਹੈ। ਕੁੜੀ ਦੇ ਸ਼ਿਕਾਇਤ ਕਰਨ ਤੇ ਉੱਥੇ ਆਸ-ਪਾਸ ਦੇ ਸੰਗਤ ਦੇ ਕੁਝ ਲੋਕ, ਕੁਝ ਸੇਵਾਦਾਰ ਇਕੱਠੇ ਹੋ ਜਾਂਦੇ ਹਨ, ਜਿਨ੍ਹਾਂ ਦੇ ਵਿੱਚੋਂ ਉਹ ਨਿਹੰਗ ਸਿੰਘ ਵੀ ਹੈ, ਜਿਸ ਦੇ ਹੱਥ ਦੇ ਵਿੱਚ ਬਰਛਾ ਹੈ। ਪਰਕਰਮਾ ਦੇ ਵਿੱਚੋਂ ਚੱਲ ਕੇ ਅੱਗੇ ਪਹੁੰਚਿਆ ਹੈ। ਉੱਥੇ ਕਈ ਲੋਕ ਉਸ ਨੌਜਵਾਨ ਨੂੰ ਘੇਰ ਕੇ ਖੜੇ ਹਨ। ਨੌਜਵਾਨ ਅੱਗੋਂ ਗਾਲਾਂ ਕੱਢ ਰਿਹਾ ਹੈ, ਜਿਵੇਂ ਕਿ ਸ਼ਾਇਦ ਇਸ ਨੇ ਕੁਝ ਖਾਧਾ ਹੋਵੇ। ਉਸ ਦੀਆਂ ਜੇਬਾਂ ਫਰੋਲੀਆਂ ਜਾਂਦੀਆਂ ਹਨ। ਉੱਪਰਲੀ ਜੇਬ ਦੇ ਵਿੱਚੋਂ ਤੰਬਾਕੂ ਦੀ ਇੱਕ ਪੁੜੀ ਨਿਕਲਦੀ ਹੈ। ਅਚਾਨਕ ਹੀ ਸੇਵਾਦਾਰ ਉਸ ਤੇ ਗੁੱਸਾ ਹੋ ਜਾਂਦੇ ਹਨ। ਉਸ ਨੂੰ ਕਹਿੰਦੇ ਹਨ, "ਆ ਕੀ ਮੁੰਡਿਆ, ਇੱਥੇ ਕੀ ਲਾਇਆ ਹੈ? ਤੈਨੂੰ ਪਤਾ ਨਹੀਂ ਹੈ ਕਿ ਦਰਬਾਰ ਸਾਹਿਬ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਲਾਣੀਆਂ ਬਿਲਕੁਲ ਗਲਤ ਹੈ? ਉੱਪਰੋਂ ਤੂੰ ਇੱਥੇ ਆ ਕੇ ਸਾਡੀਆਂ ਧੀਆਂ ਭੈਣਾਂ ਦੇ ਨਾਲ ਛੇੜਖਾਨੀ ਕਰਦਾ ਹੈ। ਤੈਨੂੰ ਅੱਜ ਕਿਸੇ ਵੀ ਹਾਲ ਦੇ ਵਿੱਚ ਨਹੀਂ ਛੱਡਣਾ, ਅੱਜ ਤੂੰ ਸੁੱਕਾ ਨਹੀਂ ਜਾ ਸਕਦਾ। ਇਸ ਤਰ੍ਹਾਂ ਕਹਿ ਕੇ ਉੱਥੋਂ ਦੇ ਜਿਹੜੇ ਸੇਵਾਦਾਰ ਹਨ, ਉਸ ਤੇ ਹੱਥ ਚੁੱਕਣੇ ਸ਼ੁਰੂ ਕਰ ਦਿੰਦੇ ਹਨ। ਅੱਗੋਂ ਗਾਲਾਂ ਕੱਢਦਾ ਹੈ, ਮਰਿਆਦਾ ਨੂੰ ਭੁੱਲ ਜਾਂਦਾ ਹੈ ਅਤੇ ਮਾੜਾ ਚੰਗਾ ਬੋਲਦਾ ਹੈ। "ਹਾਂ, ਮੈਂ ਲੈ ਕੇ ਆਇਆ ਹਾਂ, ਤੁਹਾਡੇ ਪਿਓ ਦੀ ਕਮਾਈ ਹੈ। ਤੁਸੀਂ ਨੰਗ ਇੱਥੇ ਮਾੜੀਆਂ ਮੋਟੀਆਂ ਤਨਖਾਹ ਤੇ ਬੈਠੇ ਹੋ। ਤੁਹਾਨੂੰ ਅੰਦਾਜ਼ਾ ਵੀ ਹੈ ਕਿਸ ਦੇ ਨਾਲ ਗੱਲ ਕਰ ਰਹੇ ਹੋ? ਮੇਰੇ ਕੋਲ ਕਿੰਨਾ ਪੈਸਾ ਹੈ, ਮੇਰੇ ਕੋਲ ਕਿੰਨੀ ਸ਼ੋਹਰਤ ਹੈ। ਕੀ ਇਹ ਤੁਹਾਡੇ ਕੋਲ ਇੱਥੇ ਬਸ ਚਾਰ ਕੱਪੜਿਆਂ ਦੇ ਵਿੱਚ 10,000 15,000 ਦੇ ਵਿੱਚ ਰੱਖੇ ਹੋ? ਮੇਰੇ ਤੇ ਝਿੜਕਦੇ ਹੋ। ਮੈਨੂੰ ਛੱਡ ਦਿਓ, ਇੱਥੋਂ ਜਾਣ ਦਿਓ, ਮੈਂ ਤੁਹਾਨੂੰ 50,000 ਰੁਪਏ ਦਿਆਂਗਾ। ਇੰਨਾ ਸੁਣ ਕੇ ਸੇਵਾਦਾਰ ਇੱਕ ਪਾਸੇ ਹੋ ਜਾਂਦੇ ਹਨ। ਨਿਹੰਗ ਸਿੰਘ ਭੜਕ ਚੁੱਕਿਆ ਹੈ। ਉਸ ਦਾ ਬਰਛਾ ਜੋ ਉਸ ਦੇ ਸੱਜੇ ਹੱਥ ਵਿੱਚ ਸੀ, ਉਸਨੇ ਆਪਣੇ ਖੱਬੇ ਹੱਥ ਵਿੱਚ ਲੈ ਲਿਆ ਹੈ। ਅਚਾਨਕ ਬਰਛਾ ਕੰਬਣ ਲੱਗ ਜਾਂਦਾ ਹੈ। ਉਸ ਦੇ ਚਿਹਰੇ ਤੇ ਰੋਹਬ ਹੈ, ਜੋਸ਼ ਆ ਚੁੱਕਿਆ ਹੈ ਵੀ ਇਹ ਇਨਸਾਨ, ਇਹ ਨੌਜਵਾਨ ਇੱਥੇ ਆ ਕੇ ਮਾਇਆ ਦਾ ਰੋਹਬ ਝਾੜਦਾ ਹੈ, ਗੁਰੂ ਰਾਮਦਾਸ ਜੀ ਦੇ ਦਰ ਤੇ ਮਰਿਆਦਾ ਨੂੰ ਭੰਗ ਕਰਦਾ ਹੈ। ਉਹ ਦਰ ਜਿੱਥੇ ਹਮੇਸ਼ਾ ਗੁਰਬਾਣੀ ਦਾ ਮਿੱਠਾ ਪਾਠ ਹੁੰਦਾ ਹੈ, ਇਹ ਇੱਥੇ ਆ ਕੇ ਮਰਿਆਦਾ ਨੂੰ ਚੁਣੌਤੀ ਦੇ ਰਿਹਾ ਹੈ। ਅੱਗੋਂ ਆਪਣਾ ਬਰਛਾ ਜ਼ੋਰ ਦੇ ਨਾਲ ਹੱਥ ਦੇ ਵਿੱਚ ਲੈਂਦਾ ਹੈ ਅਤੇ ਇੱਕਦਮ ਅਚਾਨਕ ਕੁਝ ਅਜਿਹਾ ਕਰ ਦਿੰਦਾ ਹੈ, ਆਸ-ਪਾਸ ਖੜੀਆਂ ਸੰਗਤਾਂ ਦੀ ਜਾਨ ਹਲਕ ਦੇ ਵਿੱਚ ਆ ਜਾਂਦੀ ਹੈ। ਹੈਰਾਨ ਰਹਿ ਜਾਂਦੇ ਹਨ, ਪੈਰਾਂ ਹੇਠੋਂ ਜ਼ਮੀਨ ਨਿਕਲ ਚੁੱਕੀ ਹੈ। ਆਖਿਰਕਾਰ ਅਜਿਹਾ ਕੀ ਕਰ ਦਿੱਤਾ ਨਿਹੰਗ ਸਿੰਘ ਨੇ ਕਿ ਸੱਚਮੁੱਚ ਉੱਥੇ ਕੁਝ ਵੱਡਾ ਹੋ ਜਾਂਦਾ ਹੈ ਜਾਂ ਫਿਰ ਇਹ ਗੁਰੂ ਰਾਮਦਾਸ ਜੀ ਦੀ ਕੋਈ ਨਵੀਂ ਕੌਤਕ ਹੈ? ਕੁਝ ਅਜਿਹਾ ਹੋਣ ਵਾਲਾ ਹੈ ਜੋ ਕਿ ਤੁਹਾਡੀ ਸ਼ਰਧਾ ਨੂੰ 10 ਗੁਣਾ ਵਧਾ ਦੇਵੇਗਾ। ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਆਖਿਰਕਾਰ ਕੀ ਹੋਇਆ ਉਸ ਨੌਜਵਾਨ ਦੇ ਨਾਲ? ਕੀ ਨਿਹੰਗ ਸਿੰਘ ਨੇ ਉੱਥੇ ਕੁਝ ਅਜਿਹਾ ਕਰ ਦਿੱਤਾ ਜਾਂ ਫਿਰ ਬਾਅਦ ਦੇ ਵਿੱਚ ਗੁਰੂ ਰਾਮਦਾਸ ਦੇ ਪਾਤਸ਼ਾਹ ਨੇ ਆਪ ਉਸ ਨੌਜਵਾਨ ਨੂੰ ਸਜ਼ਾ ਦਿੱਤੀ? ਕੀ ਹੋਇਆ ਇਸ ਦਾ ਅੰਜਾਮ, ਜਾਣਨ ਦੇ ਲਈ ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਸਾਧ ਸੰਗਤ ਜੀ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਨਿਹੰਗ ਸਿੰਘ ਨੇ ਬਰਛਾ ਬਿਲਕੁਲ ਉਸ ਨੌਜਵਾਨ ਦੇ ਨਜ਼ਦੀਕ ਕਰਕੇ ਰੋਕ ਦਿੱਤਾ। ਬਰਛਾ ਸੰਘ ਤੋਂ ਬਸ 1 ਸੈਂਟੀਮੀਟਰ ਦੂਰੀ ਤੇ ਹੈ। ਜਿਵੇਂ ਥੋੜ੍ਹਾ ਜਿਹਾ ਹੋਰ ਜ਼ੋਰ ਲਗਾਇਆ ਹੁੰਦਾ ਤਾਂ ਅੱਜ ਉਹ ਨੌਜਵਾਨ ਉੱਥੇ ਨਹੀਂ ਸੀ ਹੋਣਾ। ਇੱਕਦਮ ਡਰ ਜਾਂਦਾ ਹੈ, ਡਰ ਕੇ ਥੱਲੇ ਡਿੱਗ ਜਾਂਦਾ ਹੈ। "ਆ ਕੀ ਕਰਨ ਲੱਗਿਆ ਹੈ ਬਾਬਾ? ਤੇਰਾ ਦਿਮਾਗ ਖਰਾਬ ਹੈ? ਹੁਣੇ ਮੇਰੇ ਆਰ ਪਾਰ ਹੋ ਜਾਣਾ ਸੀ।" ਅੱਗੋਂ ਨਿਹੰਗ ਸਿੰਘ ਜ਼ੋਰ ਲਾ ਕੇ ਕਹਿੰਦਾ ਹੈ, "ਆਰ ਪਾਰ ਤਾਂ ਮੈਂ ਕਰ ਦੇਣਾ ਸੀ, ਉਹ ਤਾਂ ਮੈਨੂੰ ਇੱਥੋਂ ਦੀ ਗੁਰੂ ਮਰਿਆਦਾ ਨੇ ਰੋਕ ਲਿਆ। ਇੱਥੋਂ ਦੀ ਗੁਰੂ ਮਰਿਆਦਾ ਕਹਿੰਦੀ ਹੈ, ਪਹਿਲਾਂ ਹਮੇਸ਼ਾ ਪਿਆਰ ਨਾਲ ਸਮਝਾਉਣਾ ਚਾਹੀਦਾ ਹੈ। ਜੇਕਰ ਵੈਰੀ ਪਿਆਰ ਨਾਲ ਨਾ ਸਮਝੇ ਨਾ, ਬਾਅਦ ਦੇ ਵਿੱਚ ਹਥਿਆਰ ਨਾਲ ਕੰਮ ਲੈਣਾ ਚਾਹੀਦਾ ਹੈ।
ਇਸ ਕਰਕੇ ਪਿਆਰ ਨਾਲ ਸਮਝਾ ਰਿਹਾ ਹਾਂ, ਇੱਥੋਂ ਤਿੱਤਰ ਹੋ ਜਾ, ਨਹੀਂ ਤਾਂ ਬਾਅਦ ਦੇ ਵਿੱਚ ਤੇਰਾ ਉਹ ਹਸ਼ਰ ਹੋਵੇਗਾ ਵੀ ਤੂੰ ਸੋਚ ਵੀ ਨਹੀਂ ਸਕਦਾ। ਹਜੇ ਵੀ ਮੌਕਾ ਹੈ, ਮੰਨ ਲੈ, ਮੇਰੇ ਸਬਰ ਦਾ ਇਮਤਿਹਾਨ ਨਾ ਲੈ। ਇੰਜ ਕਰਕੇ ਉਸ ਨੌਜਵਾਨ ਨੂੰ ਉੱਥੋਂ ਹੀ ਦਫਾ ਕਰ ਦਿੱਤਾ ਜਾਂਦਾ ਹੈ। ਲੇਕਿਨ ਨੌਜਵਾਨ ਨੂੰ ਨਹੀਂ ਪਤਾ ਵੀ ਸ਼ਾਇਦ ਨਿਹੰਗ ਸਿੰਘ ਉੱਥੇ ਉਸ ਨੂੰ ਛੱਡ ਸਕਦਾ ਹੈ, ਸ਼ਾਇਦ ਨਿਹੰਗ ਸਿੰਘ ਨੇ ਉੱਥੇ ਕੁਝ ਨਹੀਂ ਕੀਤਾ। ਲੇਕਿਨ ਗੁਰੂ ਰਾਮਦਾਸ ਦੇ ਪਾਤਸ਼ਾਹ ਦੇਖਦੇ ਹਨ, ਉਹਨਾਂ ਨੇ ਹਮੇਸ਼ਾ ਆਪਣੇ ਸੇਵਕਾਂ ਦੇ ਬਚਨ ਪੂਰੇ ਪੁਗਾਏ ਹਨ। ਉਹਨਾਂ ਨੇ ਹਮੇਸ਼ਾ ਸੰਗਤ ਦੀ ਭਾਵਨਾ ਦਾ ਸਤਿਕਾਰ ਕੀਤਾ ਹੈ। ਜਿੱਥੇ ਸੰਗਤ ਦੀ ਚੰਗੀ ਨਿਗਾਹ ਪੈ ਜਾਵੇ, ਉਸ ਦੀ ਬੱਲੇ ਬੱਲੇ ਹੋ ਜਾਂਦੀ ਹੈ। ਜਿੱਥੇ ਸੰਗਤ ਚੰਗੀ ਨਿਗਾਹ ਨਾਲ ਦੇਖ ਲਵੇ, ਉਸ ਦੇ ਦਿਨ ਬਦਲ ਜਾਂਦੇ ਹਨ, ਚੰਗੇ ਹੋ ਜਾਂਦੇ ਹਨ। ਲੇਕਿਨ ਜਿੱਥੇ ਕੋਈ ਸੰਤ ਦਾ ਨਿੰਦਕ ਜਿਹੜਾ ਹੈ ਉਹ ਕੋਈ ਪਾਪ ਕਮਾ ਲੈਂਦਾ ਹੈ, ਸੰਗਤ ਦੀ ਮਿਹਰ ਦਾ ਭਾਗੀ ਨਾ ਬਣ ਕੇ ਸੰਗਤ ਦੇ ਦੁੱਖ ਕਮਾ ਲੈਂਦਾ ਹੈ, ਸੰਗਤ ਦਾ ਗੁੱਸਾ ਕਮਾ ਲੈਂਦਾ ਹੈ, ਉੱਥੇ ਉਸ ਨੂੰ ਮਾੜੇ ਅੰਜਾਮ ਤਾਂ ਭੋਗਣੇ ਪੈਂਦੇ ਹਨ। ਉਸ ਦੇ ਕਰਮ ਅੱਗੇ ਆਣੇ ਹੀ ਆਣੇ ਹਨ। ਹਾਂਜੀ, ਇਸ ਤਰ੍ਹਾਂ ਹੁੰਦਾ ਹੈ। ਉੱਥੋਂ ਬਾਹਰ ਆਂਦਾ ਹੈ, ਬਾਹਰ ਆਂਦੇ ਸਾਰ ਗੁੱਸੇ ਦੇ ਵਿੱਚ ਅੱਗ ਬਬੂਲਾ ਹੈ। ਉਹ ਦੋ ਕੌੜੀ ਦਾ ਨਿਹੰਗ ਮੇਰੇ ਤੇ ਬਰਛਾ ਤਾਣੇਗਾ, ਜਾਣਦਾ ਨਹੀਂ ਹੈ ਮੈਂ ਕੌਣ ਹਾਂ। ਉਹ ਮੇਰੇ ਪਿਓ ਦੇ ਅੱਗੇ ਏਡੇ ਏਡੇ ਵੱਡੇ ਪੁਲਿਸ ਵਾਲੇ ਉਸਦੇ ਥੱਲੇ ਹਨ, ਮੈਨੂੰ ਕੀ ਸਮਝਦਾ ਹੈ? ਮੈਂ ਇੰਨਾ ਵੱਡਾ ਅਮੀਰ ਘਰ ਦਾ ਮੁੰਡਾ, ਉਹ ਦੋ ਕੌੜੀ ਦਾ ਨਿਹੰਗ ਸਿੰਘ ਮੇਰੇ ਤੇ ਬਰਛਾ ਤਾਣੇਗਾ, ਕੋਈ ਗੱਲ ਨਹੀਂ, ਦੇਖ ਲਵਾਂਗੇ ਕਦੇ। ਇੱਕਦਮ ਅਚਾਨਕ ਆਪਣੇ ਦੋਸਤ ਨੂੰ ਫੋਨ ਕਰਦਾ ਹੈ, ਪੂਰੀ ਗੱਲ ਦੱਸਦਾ ਹੈ। ਅੱਗੋਂ ਉਸ ਦਾ ਦੋਸਤ ਸੁਮਿਤ, ਜੋ ਕਿ ਚੰਗੇ ਘਰ ਦਾ ਮੁੰਡਾ ਹੈ, ਪੜ੍ਹਿਆ ਲਿਖਿਆ ਹੈ ਅਤੇ ਗੁਰੂ ਘਰ ਦੀ ਮਰਿਆਦਾ ਨੂੰ ਜਾਣਦਾ ਹੈ, ਕਹਿੰਦਾ ਹੈ ਵੀ ਦੇਖ ਦੋਸਤਾ, ਗਲਤੀ ਤੇਰੀ ਹੈ, ਨਿਹੰਗ ਸਿੰਘ ਦੀ ਇਸ ਦੇ ਵਿੱਚ ਕੋਈ ਗਲਤੀ ਨਹੀਂ ਹੈ। ਤੂੰ ਉੱਥੋਂ ਦੀ ਮਰਿਆਦਾ ਭੰਗ ਕੀਤੀ, ਇਸ ਦਾ ਅੰਜਾਮ ਤੈਨੂੰ ਭੁਗਤਣਾ ਪਿਆ। ਹੁਣ ਬਸ ਉੱਥੋਂ ਚੁੱਪ ਕਰਕੇ ਆ ਜਾ, ਜੇਕਰ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰੇਗਾ, ਅਗਲੀ ਵਾਰ ਬਰਛਾ ਜਿਹੜਾ ਹੈ ਉਹ ਉੱਥੇ ਰੁਕਣਾ ਨਹੀਂ, ਅਗਲੀ ਵਾਰ 2 ਇੰਚ ਅੱਗੇ ਵੱਧ ਜਾਵੇਗਾ, ਅਗਲੀ ਵਾਰ 2 ਇੰਚ ਅੱਗੇ ਵੱਧ ਜਾਵੇਗਾ, ਉੱਥੇ ਕੁਝ ਹੋ ਜਾਣਾ ਹੈ ਜੋ ਕਿ ਕਿਸੇ ਨੂੰ ਵੀ ਪਸੰਦ ਨਹੀਂ ਆਣਾ। ਇੰਨਾ ਕਹਿ ਕੇ ਫੋਨ ਕੱਟ ਦਿੰਦਾ ਹੈ। ਹੁਣ ਇਧਰੋਂ ਆਹ ਮੁੰਡਾ ਵੀ ਸਮਝ ਚੁੱਕਿਆ ਹੈ ਵੀ ਗੱਲ ਸਹੀ ਹੈ, ਵੀ ਹੁਣ ਮੈਨੂੰ ਉੱਥੇ ਰੁਕ ਜਾਣਾ ਚਾਹੀਦਾ ਹੈ। ਨੌਜਵਾਨ ਵਿਕਰਮ ਦੇ ਦਿਲ ਵਿੱਚ ਗੁੱਸਾ ਸੀ। ਉਸ ਨੂੰ ਲੱਗ ਰਿਹਾ ਸੀ ਕਿ ਨਿਹੰਗ ਸਿੰਘ ਨੇ ਉਸ ਦੀ ਬੇਇੱਜ਼ਤੀ ਕੀਤੀ ਹੈ। ਉਸਨੇ ਆਪਣੇ ਬਾਕੀ ਦੋਸਤਾਂ ਨੂੰ ਵੀ ਫੋਨ ਕੀਤਾ। ਅੱਗੋਂ ਵੀ ਉਹਨਾਂ ਦੋਸਤਾਂ ਨੇ ਆਹੀ ਸਲਾਹ ਦਿੱਤੀ ਵੀ ਚੁੱਪ ਕਰਕੇ ਉੱਥੋਂ ਆ ਜਾ ਅਤੇ ਬਾਅਦ ਦੇ ਵਿੱਚ ਆਪਾਂ ਆਪੇ ਦੇਖ ਲਵਾਂਗੇ, ਕੋਈ ਗੱਲ ਨਹੀਂ, ਇੱਕ ਵਾਰ ਤੂੰ ਘਰੇ ਆ ਜਾ। ਪਰ ਵਿਕਰਮ ਦੀ ਹਉਮੈ ਨੇ ਉਸ ਨੂੰ ਸਮਝਣ ਨਾ ਦਿੱਤਾ। ਉਸਨੇ ਗੁੱਸੇ ਦੇ ਵਿੱਚ ਗੱਡੀ ਤੇਜ਼ ਚਲਾਉਣੀ ਸ਼ੁਰੂ ਕਰ ਦਿੱਤੀ। ਉਹ ਜਲੰਧਰ ਵੱਲ ਜਾ ਰਿਹਾ ਸੀ। ਰਸਤੇ ਦੇ ਵਿੱਚ ਉਸ ਦੀ ਗੱਡੀ ਦਾ ਇੱਕ ਵੱਡੇ ਟਰੱਕ ਨਾਲ ਟੱਕਰ ਹੋ ਗਿਆ। ਇਹ ਇੱਕ ਭਿਆਨਕ ਸੜਕ ਹਾਦਸਾ ਸੀ। ਵਿਕਰਮ ਦੀ ਗੱਡੀ ਦੇ ਪਰਖੱਚੇ ਉੱਡ ਗਏ ਅਤੇ ਉਹ ਬੇਹੋਸ਼ ਹੋ ਗਿਆ। ਜਦੋਂ ਵਿਕਰਮ ਨੂੰ ਹਸਪਤਾਲ ਲਿਆਂਦਾ ਗਿਆ ਨਾ, ਤਾਂ ਡਾਕਟਰਾਂ ਨੇ ਦੱਸਿਆ ਕਿ ਉਸ ਦੀ ਕਮਰ ਦੀ ਹੱਡੀ ਟੁੱਟ ਚੁੱਕੀ ਹੈ ਅਤੇ ਉਸ ਦੀਆਂ ਲੱਤਾਂ ਨੇ ਕੰਮ ਕਰਨਾ ਬੰਦ ਕਰ ਦਿੱਤਾ ਹੈ। ਵਿਕਰਮ ਪੈਰਾਲਾਈਜ਼ ਹੋ ਚੁੱਕਿਆ ਸੀ। ਉਸ ਦੀ ਜ਼ਿੰਦਗੀ ਜੋ ਕੱਲ੍ਹ ਤੱਕ ਐਸ਼ੋ ਆਰਾਮ ਨਾਲ ਭਰੀ ਸੀ, ਅੱਜ ਵੀਲ ਚੇਅਰ ਤੱਕ ਸੀਮਿਤ ਹੋ ਚੁੱਕੀ ਹੈ। ਪਲਾਂ ਦੇ ਵਿੱਚ ਸਾਰਾ ਕੁਝ ਬਦਲ ਚੁੱਕਿਆ ਹੈ।
ਵਿਕਰਮ ਦੇ ਪਰਿਵਾਰ ਨੂੰ ਇਹ ਸਦਮਾ ਸਹਿਣਾ ਬੜਾ ਮੁਸ਼ਕਲ ਸੀ। ਉਸ ਦੇ ਪਿਤਾ ਜੀ ਸੁਰੇਸ਼ ਸ਼ਰਮਾ ਜਲੰਧਰ ਦੇ ਇੱਕ ਨਾਮੀ ਵਪਾਰੀ ਸਨ। ਉਹਨਾਂ ਦਾ ਟਰਾਂਸਪੋਰਟ ਅਤੇ ਟੈਕਸਟਾਈਲ ਦਾ ਵਪਾਰ ਸੀ, ਜਿਸ ਨਾਲ ਉਹਨਾਂ ਦੀ ਗਿਣਤੀ ਪੰਜਾਬ ਦੇ ਵੱਡੇ ਅਮੀਰ ਲੋਕਾਂ ਵਿੱਚ ਸੀ। ਸੁਰੇਸ਼ ਸ਼ਰਮਾ ਨੇ ਆਪਣੇ ਪੁੱਤਰ ਦੇ ਇਲਾਜ ਲਈ ਸਭ ਕੁਝ ਕੀਤਾ, ਵੱਡੇ ਤੋਂ ਵੱਡੇ ਡਾਕਟਰਾਂ ਨੂੰ ਦਿਖਾਇਆ, ਵਿਕਰਮ ਨੂੰ ਵਿਦੇਸ਼ ਤੱਕ ਇਲਾਜ ਕਰਨ ਲਈ ਭੇਜਿਆ, ਪਰ ਕੋਈ ਫਰਕ ਨਾ ਪਿਆ। ਵਿਕਰਮ ਦੀ ਮਾਂ ਸੁਨੀਤਾ ਸ਼ਰਮਾ ਇੱਕ ਸ਼ਰਧਾਲੂ ਔਰਤ ਸੀ। ਉਹ ਅਕਸਰ ਮੰਦਰ ਜਾਇਆ ਕਰਦੀ। ਉਸ ਨੂੰ ਆਪਣੇ ਪੁੱਤਰ ਦੀ ਹਾਲਾਤ ਦੇਖ ਕੇ ਬਹੁਤ ਦੁੱਖ ਸੀ। ਉਸ ਨੇ ਵਿਕਰਮ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, "ਵਿਕਰਮ, ਤੈਨੂੰ ਇਹ ਸਭ ਕਿਸਮਤ ਸਮਝਣੀ ਪਵੇਗੀ, ਸਾਨੂੰ ਧਰਮ ਦਾ ਸਹਾਰਾ ਲੈਣਾ ਚਾਹੀਦਾ ਹੈ।" ਪਰ ਵਿਕਰਮ ਨੂੰ ਧਰਮ ਕਰਮ ਵਿੱਚ ਹਜੇ ਵੀ ਕੋਈ ਦਿਲਚਸਪੀ ਨਹੀਂ ਸੀ। ਉਸ ਨੂੰ ਅਜੇ ਵੀ ਲੱਗਦਾ ਸੀ ਕਿ ਉਸ ਨੇ ਕੁਝ ਗਲਤ ਨਹੀਂ ਕੀਤਾ। ਉਸ ਨੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਹੋਈ ਘਟਨਾ ਨੂੰ ਕਿਸੇ ਨਾਲ ਸਾਂਝਾ ਨਹੀਂ ਕੀਤਾ ਅਤੇ ਆਪਣੀ ਹਉਮੈ ਨੂੰ ਜਿਉਂ ਦਾ ਤਿਉਂ ਰੱਖਿਆ। ਸਮਾਂ ਬੀਤਦਾ ਗਿਆ। ਵਿਕਰਮ ਦੀ ਜ਼ਿੰਦਗੀ ਵੀਲ ਚੇਅਰ ਤੱਕ ਸੀਮਿਤ ਸੀ। ਸ਼ੁਰੂ ਦੇ ਵਿੱਚ ਉਸ ਦੇ ਪਰਿਵਾਰ ਦੀ ਅਮੀਰੀ ਨੇ ਉਸ ਨੂੰ ਸਾਰੀਆਂ ਸਹੂਲਤਾਂ ਦਿੱਤੀਆਂ। ਉਹਨਾਂ ਦੇ ਵੱਡੇ ਘਰ ਦੇ ਵਿੱਚ ਬਹੁਤ ਨੌਕਰ ਚਾਕਰ ਸਨ ਅਤੇ ਵਿਕਰਮ ਦੀ ਦੇਖਭਾਲ ਲਈ ਹਰ ਚੀਜ਼ ਮੌਜੂਦ ਸੀ। ਉਸ ਦੇ ਘਰ ਦੀਆਂ ਕੰਧਾਂ ਤੇ ਮਹਿੰਗੀਆਂ ਪੇਂਟਿੰਗ ਸਨ ਅਤੇ ਉਸ ਦੇ ਕਮਰੇ ਦੇ ਵਿੱਚ ਵੱਡਾ ਟੀਵੀ ਸੀ, ਜਿਸ ਤੇ ਉਹ ਸਾਰਾ ਦਿਨ ਫਿਲਮਾਂ ਦੇਖਦਾ। ਪਰ ਇਹ ਅਮੀਰੀ ਜ਼ਿਆਦਾ ਦੇਰ ਤੱਕ ਨਹੀਂ ਟਿਕੀ। ਕੁਝ ਸਾਲਾਂ ਦੇ ਬਾਅਦ ਸੁਰੇਸ਼ ਸ਼ਰਮਾ ਦੀ ਅਚਾਨਕ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਸੁਨੀਤਾ ਅਤੇ ਵਿਕਰਮ ਲਈ ਇਹ ਵੱਡਾ ਸਦਮਾ ਸੀ। ਸੁਰੇਸ਼ ਸ਼ਰਮਾ ਦੇ ਜਾਣ ਨਾਲ ਪਰਿਵਾਰ ਦੀ ਜ਼ਿੰਦਗੀ ਤਹਿਸ-ਨਹਿਸ ਹੋ ਗਈ। ਸੁਰੇਸ਼ ਸ਼ਰਮਾ ਦੇ ਵਪਾਰ ਨੂੰ ਸੰਭਾਲਣ ਵਾਲਾ ਕੋਈ ਨਹੀਂ ਸੀ। ਵਿਕਰਮ ਆਪਣੀ ਸਰੀਰਕ ਹਾਲਤ ਕਰਕੇ ਵਪਾਰ ਨਹੀਂ ਸੰਭਾਲ ਸਕਦਾ ਸੀ ਅਤੇ ਸੁਨੀਤਾ ਨੂੰ ਵਪਾਰ ਦੀ ਕੋਈ ਖਾਸ ਸਮਝ ਨਹੀਂ ਸੀ। ਸੁਨੀਤਾ ਨੇ ਆਪਣੇ ਇੱਕ ਪੁਰਾਣੇ ਨੌਕਰ ਰਾਮ ਲਾਲ ਨੂੰ ਵਪਾਰ ਸੰਭਾਲਣ ਲਈ ਕਿਹਾ। ਰਾਮ ਲਾਲ ਸੁਰੇਸ਼ ਸ਼ਰਮਾ ਦਾ ਪੁਰਾਣਾ ਵਫਾਦਾਰ ਸੀ, ਜੋ ਉਹਨਾਂ ਦੇ ਵਪਾਰ ਦੀਆਂ ਕਈ ਗੱਲਾਂ ਸਮਝਦਾ ਸੀ। ਉਸਨੇ ਸੁਨੀਤਾ ਨੂੰ ਸਮਝਾਇਆ, "ਬੀਬੀ ਜੀ, ਮੈਂ ਪੂਰੀ ਕੋਸ਼ਿਸ਼ ਕਰਾਂਗਾ, ਪਰ ਵਪਾਰ ਨੂੰ ਸੰਭਾਲਣ ਲਈ ਸੁਰੇਸ਼ ਜੀ ਵਰਗਾ ਤਜਰਬਾ ਚਾਹੀਦਾ ਹੈ। ਮੈਂ ਤਾਂ ਸਿਰਫ ਇੱਕ ਨੌਕਰ ਹਾਂ।" ਸੁਨੀਤਾ ਨੇ ਸਿਰ ਹਿਲਾਇਆ, ਪਰ ਉਸ ਦੇ ਦਿਲ ਵਿੱਚ ਡਰ ਸੀ। ਪਰਿਵਾਰ ਦੇ ਆਰਥਿਕ ਹਾਲਾਤ ਖਰਾਬ ਹੋਣ ਲੱਗੇ, ਵਪਾਰ ਵਿੱਚ ਘਾਟਾ ਪੈਣ ਲੱਗਿਆ। ਰਾਮ ਲਾਲ ਨੇ ਕੋਸ਼ਿਸ਼ ਕੀਤੀ, ਪਰ ਵਪਾਰ ਉਸ ਤੋਂ ਉਵੇਂ ਨਹੀਂ ਸੰਭਲਿਆ ਜਿਵੇਂ ਸੁਰੇਸ਼ ਚਲਾਇਆ ਕਰਦੇ ਸਨ। ਆਖਿਰਕਾਰ ਸੁਨੀਤਾ ਨੂੰ ਆਪਣਾ ਵੱਡਾ ਘਰ ਵੇਚਣਾ ਪਿਆ। ਉਹ ਇੱਕ ਛੋਟੇ ਜਿਹੇ ਮਕਾਨ ਦੇ ਵਿੱਚ ਰਹਿਣ ਲੱਗੇ। ਉਹਨਾਂ ਦੇ ਨੌਕਰ ਚਾਕਰ ਵੀ ਚਲੇ ਗਏ। ਸੁਨੀਤਾ ਨੂੰ ਹੁਣ ਘਰ ਦੇ ਸਾਰੇ ਕੰਮ ਆਪ ਕਰਨੇ ਪੈਂਦੇ। ਸਵੇਰੇ ਉੱਠ ਕੇ ਘਰ ਦੀ ਸਫਾਈ ਕਰਦੀ, ਖਾਣਾ ਬਣਾਉਂਦੀ ਅਤੇ ਵਿਕਰਮ ਦੀ ਦੇਖਭਾਲ ਕਰਦੀ। ਵਿਕਰਮ ਦੇ ਹਾਲਾਤ ਦੇਖ ਕੇ ਸੁਨੀਤਾ ਦਾ ਦਿਲ ਟੁੱਟ ਜਾਂਦਾ। ਉਸ ਨੇ ਵਿਕਰਮ ਦੀ ਸਿਹਤ ਲਈ ਕਈ ਮੰਦਰਾਂ ਦੇ ਚੱਕਰ ਕੱਟੇ, ਕਈ ਹਿੰਦੂ ਬਾਬਿਆਂ ਕੋਲ ਗਈ। ਇੱਕ ਬਾਬੇ ਨੇ ਉਸ ਨੂੰ ਕਿਹਾ ਵੀ ਤੇਰੇ ਪੁੱਤਰ ਤੇ ਕਿਸੇ ਨੇ ਜਾਦੂ ਟੋਣਾ ਕੀਤਾ ਹੈ, ਮੈਂ ਇਸ ਨੂੰ ਠੀਕ ਕਰ ਦਿਆਂਗਾ, ਪਰ ਇਸ ਲਈ 50,000 ਰੁਪਏ ਲੱਗਣਗੇ।
ਸੁਨੀਤਾ ਨੇ ਆਪਣੇ ਕੁਝ ਗਹਿਣੇ ਵੇਚ ਕੇ ਪੈਸੇ ਦੇ ਦਿੱਤੇ, ਪਰ ਬਾਬਾ ਨੇ ਧੋਖਾ ਕੀਤਾ। ਹੋਣਾ ਕੀ ਸੀ, ਕਿਹੜਾ ਜਾਦੂ ਟੋਣਾ ਹੁੰਦਾ ਹੈ? ਵਿਕਰਮ ਦੀ ਸਿਹਤ ਵਿੱਚ ਕੋਈ ਸੁਧਾਰ ਨਹੀਂ ਹੋਇਆ। ਸੁਨੀਤਾ ਦਾ ਵਿਸ਼ਵਾਸ ਟੁੱਟ ਗਿਆ। ਇੱਕ ਦਿਨ ਸੁਨੀਤਾ ਦੀ ਸਹੇਲੀ ਕਮਲਾ ਉਸ ਨੂੰ ਮਿਲਣ ਆਈ। ਕਮਲਾ ਨੇ ਸੁਨੀਤਾ ਦੇ ਹਾਲਾਤ ਦੇਖੇ ਅਤੇ ਕਿਹਾ, ਸੁਨੀਤਾ, ਤੂੰ ਇੰਨੇ ਸਾਰੇ ਬਾਬਿਆਂ ਕੋਲ ਗਈ ਹੈ, ਪਰ ਕੁਝ ਨਹੀਂ ਹੋਇਆ। ਮੈਂ ਤੈਨੂੰ ਸਲਾਹ ਦਿੰਦੀ ਹਾਂ, ਇੱਕ ਵਾਰ ਇੱਥੇ ਨੇੜੇ ਗੁਰਦੁਆਰੇ ਦੇ ਵਿੱਚ ਬੜੇ ਮਸ਼ਹੂਰ ਸੰਤ ਹਨ, ਬੜੀ ਪਹੁੰਚ ਵਾਲੇ ਗੁਰਸਿੱਖ ਬਾਬਾ ਜਸਵੀਰ ਸਿੰਘ, ਉਹਨਾਂ ਨੂੰ ਮਿਲੋ। ਉਹ ਬਹੁਤ ਵੱਡੇ ਸੰਤ ਹਨ, ਉਹਨਾਂ ਦੇ ਕੋਲ ਬਹੁਤ ਕੁਝ ਮਹੱਤਵ ਹੈ। ਉਹਨਾਂ ਦੀ ਅਰਦਾਸ ਦੇ ਨਾਲ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਸੁਧਰ ਚੁੱਕੀ ਹੈ। ਸੁਨੀਤਾ ਨੇ ਸੋਚਿਆ ਕਿ ਹੁਣ ਉਸ ਦੇ ਕੋਲ ਹੋਰ ਕੋਈ ਰਾਹ ਨਹੀਂ ਹੈ। ਉਸ ਨੇ ਇਹ ਸਲਾਹ ਮੰਨ ਲਈ ਅਤੇ ਵਿਕਰਮ ਨੂੰ ਵੀਲਚੇਅਰ ਸਮੇਤ ਬਾਬਾ ਜਸਵੀਰ ਸਿੰਘ ਦੇ ਸੰਗਤ ਵਿੱਚ ਲੈ ਗਈ। ਬਾਬਾ ਜਸਵੀਰ ਸਿੰਘ ਦੀ ਸੰਗਤ ਇੱਕ ਛੋਟੇ ਜਿਹੇ ਗੁਰਦੁਆਰੇ ਵਿੱਚ ਸੀ। ਉਹ ਇੱਕ ਸਾਦੇ ਜਿਹੇ ਸਿੰਘ ਸਨ, ਜਿਨ੍ਹਾਂ ਦੀ ਚਿੱਟੀ ਦਸਤਾਰ ਅਤੇ ਨਰਮ ਆਵਾਜ਼ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਸੀ। ਉਹਨਾਂ ਨੇ ਵਿਕਰਮ ਅਤੇ ਸੁਨੀਤਾ ਨੂੰ ਬਹੁਤ ਪਿਆਰ ਨਾਲ ਮਿਲਿਆ। ਸੁਨੀਤਾ ਨੇ ਉਹਨਾਂ ਨੂੰ ਸਾਰੀ ਗੱਲ ਦੱਸੀ, ਵਿਕਰਮ ਦੇ ਹਾਦਸੇ ਤੋਂ ਲੈ ਕੇ ਉਸ ਦੀ ਸਿਹਤ ਦੇ ਹਾਲਾਤ ਤੱਕ। ਬਾਬਾ ਜਸਵੀਰ ਸਿੰਘ ਨੇ ਵਿਕਰਮ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਡੂੰਘੀ ਸਮਝ ਸੀ। ਉਹਨਾਂ ਨੇ ਵਿਕਰਮ ਨੂੰ ਪੁੱਛਿਆ, ਪੁੱਤਰ, ਕੀ ਤੂੰ ਕਦੇ ਕਿਸੇ ਧਾਰਮਿਕ ਸਥਾਨ ਦੀ ਬੇਅਦਬੀ ਕੀਤੀ ਹੈ? ਕੀ ਤੂੰ ਕਦੇ ਕਿਸੇ ਸੰਗਤ ਨਾਲ ਬਦਤਮੀਜ਼ੀ ਕੀਤੀ ਹੈ? ਕਿਸੇ ਵੱਡੇ ਸੰਤ ਮਹਾਤਮਾ ਦਾ, ਕਿਸੇ ਸੇਵਾਦਾਰ ਦਾ ਦਿਲ ਦੁਖਾਇਆ ਹੈ? ਵਿਕਰਮ ਨੇ ਸਿਰ ਝੁਕਾ ਲਿਆ। ਉਸ ਨੂੰ ਸ਼੍ਰੀ ਦਰਬਾਰ ਸਾਹਿਬ ਵਿੱਚ ਹੋਈ ਘਟਨਾ ਯਾਦ ਆ ਗਈ। ਉਸ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਹਾਂ ਬਾਬਾ ਜੀ, ਮੈਂ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਇੱਕ ਵਾਰ ਬਹੁਤ ਵੱਡੀ ਗਲਤੀ ਕੀਤੀ ਸੀ। ਮੈਂ ਉੱਥੇ ਤੰਬਾਕੂ ਦੀ ਡੱਬੀ ਲੈ ਕੇ ਗਿਆ ਅਤੇ ਸੰਗਤ ਦੇ ਵਿੱਚੋਂ ਇੱਕ ਬੀਬੀ ਨਾਲ ਬਦਤਮੀਜ਼ੀ ਕੀਤੀ। ਇੱਕ ਨਿਹੰਗ ਸਿੰਘ ਨੇ ਮੈਨੂੰ ਰੋਕਿਆ, ਪਰ ਮੈਂ ਉਸ ਦੇ ਨਾਲ ਬਦਤਮੀਜ਼ੀ ਕੀਤੀ, ਉਸ ਨੂੰ ਵੀ ਮੰਦਾ ਬੋਲਿਆ। ਬਾਬਾ ਜਸਵੀਰ ਸਿੰਘ ਨੇ ਡੂੰਘਾ ਸਾਹ ਲਿਆ ਅਤੇ ਕਿਹਾ, ਪੁੱਤਰ, ਤੇਰੇ ਇਸ ਹਾਲਾਤ ਦੇ ਕਾਰਨ ਤੇਰੀ ਹਉਮੈ ਹੈ ਅਤੇ ਗੁਰੂ ਸਥਾਨ ਦੀ ਬੇਅਦਬੀ ਹੈ। ਤੂੰ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਗੁਰੂ ਦੀ ਮਰਿਆਦਾ ਨੂੰ ਭੰਗ ਕੀਤਾ ਹੈ, ਇਸ ਲਈ ਤੈਨੂੰ ਸਜ਼ਾ ਮਿਲੀ ਹੈ। ਪਰ ਗੁਰੂ ਰਾਮਦਾਸ ਜੀ ਦਾ ਦਿਲ ਬਹੁਤ ਵੱਡਾ ਹੈ। ਜੇ ਤੂੰ ਸੱਚੇ ਦਿਲ ਨਾਲ ਮਾਫੀ ਮੰਗੇ ਨਾ, ਤਾਂ ਗੁਰੂ ਦੀ ਸ਼ਰਨ ਵਿੱਚ ਜਾਵੇਂਗਾ ਤਾਂ ਗੁਰੂ ਜੀ ਤੈਨੂੰ ਮਾਫ ਕਰ ਦੇਣਗੇ। ਵਿਕਰਮ ਨੂੰ ਪਹਿਲੀ ਵਾਰ ਅਹਿਸਾਸ ਹੋਇਆ ਉਸਨੇ ਕੀ ਗਲਤੀ ਕੀਤੀ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਕੰਬਦੀ ਆਵਾਜ਼ ਵਿੱਚ ਕਿਹਾ, ਬਾਬਾ ਜੀ, ਮੈਂ ਆਪਣੀ ਗਲਤੀ ਸਮਝ ਰਿਹਾ ਹਾਂ, ਮੈਨੂੰ ਰਾਹ ਦਿਖਾਓ। ਬਾਬਾ ਜਸਵੀਰ ਸਿੰਘ ਨੇ ਨਰਮ ਆਵਾਜ਼ ਵਿੱਚ ਕਿਹਾ, ਤੂੰ ਸ਼੍ਰੀ ਦਰਬਾਰ ਸਾਹਿਬ ਜਾ, ਉੱਥੇ ਜਾ ਕੇ ਉਸ ਨਿਹੰਗ ਸਿੰਘ ਤੋਂ ਮਾਫੀ ਮੰਗ ਜਿਸ ਨੂੰ ਤੂੰ ਗਾਲਾਂ ਕੱਢੀਆਂ ਸਨ, ਜਿਸ ਨੂੰ ਮੰਦਾ ਬੋਲਿਆ ਸੀ। ਗੁਰੂ ਰਾਮਦਾਸ ਜੀ ਤੇਰੀ ਅਰਦਾਸ ਸੁਣ ਲੈਣਗੇ। ਸੁਨੀਤਾ ਅਤੇ ਵਿਕਰਮ ਸ਼੍ਰੀ ਦਰਬਾਰ ਸਾਹਿਬ ਪਹੁੰਚੇ। ਵਿਕਰਮ ਨੂੰ ਪਰਕਰਮਾ ਦਾ ਮਾਹੌਲ ਦੇਖ ਕੇ ਉਹ ਘਟਨਾ ਯਾਦ ਆ ਗਈ। ਉਸਨੇ ਵੇਖਿਆ, ਉਹ ਨਿਹੰਗ ਸਿੰਘ ਬਾਬਾ ਦਰਸ਼ਨ ਸਿੰਘ ਅਜੇ ਵੀ ਉਸੇ ਥਾਂ ਤੇ ਖੜਾ ਸੀ। ਬਾਬਾ ਦਰਸ਼ਨ ਸਿੰਘ ਦੀ ਨੀਲੀ ਦਸਤਾਰ ਅਤੇ ਸਫੈਦ ਚੋਲਾ ਉਸੇ ਤਰ੍ਹਾਂ ਸੀ। ਉਸ ਦੇ ਹੱਥ ਦੇ ਵਿੱਚ ਉਹੀ ਬਰਛਾ ਸੀ ਜਿਸ ਨਾਲ ਉਸਨੇ ਵਿਕਰਮ ਨੂੰ ਬਾਹਰ ਜਾਣ ਦਾ ਇਸ਼ਾਰਾ ਕੀਤਾ ਸੀ। ਵਿਕਰਮ ਦੀਆਂ ਅੱਖਾਂ ਵਿੱਚ ਹੰਝੂ ਸਨ। ਉਸਨੇ ਆਪਣੀ ਵੀਲ ਚੇਅਰ ਨੂੰ ਦਰਸ਼ਨ ਸਿੰਘ ਦੇ ਨੇੜੇ ਲਿਜਾਣ ਦੀ ਕੋਸ਼ਿਸ਼ ਕੀਤੀ। ਸੁਨੀਤਾ ਨੇ ਵੀਲ ਚੇਅਰ ਨੂੰ ਧੱਕਾ ਦਿੱਤਾ ਅਤੇ ਵਿਕਰਮ ਨੂੰ ਦਰਸ਼ਨ ਸਿੰਘ ਦੇ ਸਾਹਮਣੇ ਲੈ ਗਈ।
ਵਿਕਰਮ ਨੇ ਕੰਬਦੀ ਆਵਾਜ਼ ਵਿੱਚ ਕਿਹਾ, "ਬਾਬਾ ਜੀ, ਮੈਨੂੰ ਮਾਫ ਕਰ ਦਿਓ। ਮੈਂ ਉਸ ਦਿਨ ਆਪਣੀ ਹਉਮੈ ਵਿੱਚ ਅੰਨ੍ਹਾ ਹੋ ਗਿਆ ਸੀ। ਮੈਂ ਇਸ ਪਵਿੱਤਰ ਸਥਾਨ ਦੀ ਬੇਅਦਬੀ ਕੀਤੀ। ਮੈਂ ਤੁਹਾਨੂੰ ਗਾਲਾਂ ਕੱਢੀਆਂ, ਮੰਦਾ ਬੋਲਿਆ। ਮੇਰੇ ਪੈਸੇ, ਮੇਰੀ ਤਾਕਤ, ਮੇਰੇ ਪਰਿਵਾਰ ਦਾ ਘਮੰਡ ਸੀ। ਪਰ ਅੱਜ ਮੇਰੇ ਕੋਲ ਨਾ ਪੂਰੀ ਸਰੀਰਕ ਤਾਕਤ ਹੈ, ਨਾ ਮੇਰੇ ਪਿਤਾ ਜੀ ਹਨ, ਨਾ ਪਹਿਲਾਂ ਵਰਗੀ ਅਮੀਰੀ ਹੈ। ਮੈਂ ਆਪਣੀ ਗਲਤੀ ਦਾ ਸਬਕ ਸਿੱਖ ਚੁੱਕਿਆ ਹਾਂ। ਮੈਨੂੰ ਮਾਫ ਕਰ ਦਿਓ।" ਬਾਬਾ ਦਰਸ਼ਨ ਸਿੰਘ ਨੇ ਵਿਕਰਮ ਵੱਲ ਦੇਖਿਆ। ਉਹਨਾਂ ਦੀਆਂ ਅੱਖਾਂ ਵਿੱਚ ਇੱਕ ਨਰਮੀ ਸੀ। ਉਸਨੇ ਵਿਕਰਮ ਦੀਆਂ ਅੱਖਾਂ ਵਿੱਚ ਸੱਚੇ ਪਸ਼ਚਾਤਾਪ ਦੀ ਚਮਕ ਵੇਖੀ। ਉਸਨੇ ਨਰਮ ਆਵਾਜ਼ ਵਿੱਚ ਕਿਹਾ, "ਪੁੱਤਰ ਜੀ, ਗੁਰੂ ਰਾਮਦਾਸ ਜੀ ਦਾ ਦਿਲ ਬਹੁਤ ਵੱਡਾ ਹੈ। ਇੰਜ ਕਰੋ, ਮੈਂ ਤਾਂ ਤੁਹਾਨੂੰ ਮਾਫ ਕਰ ਦਿੰਦਾ ਹਾਂ, ਪਰ 30 ਦਿਨ ਲਗਾਤਾਰ ਇੱਥੇ ਗੁਰਬਾਣੀ ਦਾ ਪਾਠ ਕਰੋ, ਸੇਵਾ ਕਰੋ ਅਤੇ ਸੱਚੇ ਦਿਲ ਨਾਲ ਅਰਦਾਸ ਕਰੋ, ਮਾਫੀਆਂ ਮੰਗੋ। ਹੋ ਸਕਦਾ ਹੈ ਗੁਰੂ ਜੀ ਤੁਹਾਡੇ ਪਾਪ ਮਾਫ ਕਰ ਦੇਣ।" ਵਿਕਰਮ ਅਤੇ ਸੁਨੀਤਾ ਨੇ ਬਾਬਾ ਦਰਸ਼ਨ ਸਿੰਘ ਦੇ ਬਚਨ ਮੰਨ ਲਏ। ਉਹਨਾਂ ਨੇ 30 ਦਿਨ ਲਗਾਤਾਰ ਸ਼੍ਰੀ ਦਰਬਾਰ ਸਾਹਿਬ ਆਉਣ ਦਾ ਫੈਸਲਾ ਕੀਤਾ। ਸ਼੍ਰੀ ਦਰਬਾਰ ਸਾਹਿਬ ਦੀ ਪਵਿੱਤਰਤਾ ਨੇ ਵਿਕਰਮ ਦੇ ਦਿਲ ਨੂੰ ਛੂਹ ਲਿਆ। ਸਰੋਵਰ ਦੇ ਜਲ ਵਿੱਚ ਇਸ਼ਨਾਨ ਕਰਦੇ ਸਮੇਂ ਉਸ ਨੂੰ ਬੜੀ ਅਜੀਬ ਜਿਹੀ ਸ਼ਾਂਤੀ ਮਿਲੀ। ਉਸ ਨੇ ਆਪਣੀ ਵੀਲਚੇਅਰ ਤੇ ਬੈਠ ਕੇ ਗੁਰਬਾਣੀ ਦਾ ਪਾਠ ਸ਼ੁਰੂ ਕੀਤਾ। ਸੁਨੀਤਾ ਵੀ ਉਸ ਦੇ ਨਾਲ ਰਹੀ। ਉਹ ਦੋਵੇਂ ਹਰ ਰੋਜ਼ ਸ੍ਰੀ ਦਰਬਾਰ ਸਾਹਿਬ ਪਹੁੰਚਦੇ, ਮੱਥਾ ਟੇਕਦੇ ਅਤੇ ਸੇਵਾ ਕਰਦੇ। ਵਿਕਰਮ ਨੇ ਲੰਗਰ ਹਾਲ ਦੇ ਵਿੱਚ ਇੱਕ ਜਗ੍ਹਾ ਬੈਠ ਕੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਉਹ ਆਪਣੀ ਵੀਲਚੇਅਰ ਤੇ ਬੈਠ ਕੇ ਲੰਗਰ ਲਈ ਸਬਜ਼ੀਆਂ ਕੱਟਦਾ। ਇੱਕ ਦਿਨ ਸੰਗਤ ਦੇ ਵਿੱਚੋਂ ਇੱਕ ਔਰਤ, ਜੋ ਕਿ ਉੱਥੇ ਹੀ ਬੈਠੀ ਸਬਜ਼ੀਆਂ ਕੱਟ ਰਹੀ ਸੀ, ਅੱਗੇ ਵਧੀ ਅਤੇ ਕਿਹਾ, "ਬੇਟਾ, ਤੇਰੇ ਵਿੱਚ ਕਿੰਨੀ ਲਗਨ ਹੈ। ਤੂੰ ਵੀਲਚੇਅਰ ਤੇ ਹੋਣ ਤੋਂ ਬਾਵਜੂਦ ਵੀ ਇੱਥੇ ਸੇਵਾ ਕਰ ਰਿਹਾ ਹੈ। ਤੇਰਾ ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਤੇਰੀ ਅਰਦਾਸ ਸੁਣਨਗੇ ਅਤੇ ਜੋ ਵੀ ਤੇਰੇ ਸਿਰ ਤੇ ਪਾਪ ਹਨ, ਜੋ ਵੀ ਤੇਰੇ ਸਿਰ ਤੇ ਮਾੜੇ ਕਰਮ ਹਨ, ਸਭ ਮਿਟ ਜਾਣਗੇ।" ਸ਼ਾਇਦ ਉਹਨਾਂ ਦੀ ਦੁਆ ਜਿਹੜੀ ਸੀ, ਉਹਨਾਂ ਦੀ ਅਰਦਾਸ ਸੱਚੀ ਨਿਕਲੀ ਅਤੇ ਚਲੋ ਸਮਾਂ ਬੀਤਣਾ ਸ਼ੁਰੂ ਹੋ ਗਿਆ। ਇੱਕ ਇੱਕ ਕਰਕੇ 25 ਦਿਨ ਬੀਤ ਗਏ। ਲੰਗਰ ਹਾਲ ਦੇ ਵਿੱਚ ਵਾਰ-ਵਾਰ ਹਰ ਦਿਨ ਤਰ੍ਹਾਂ ਸੇਵਾ ਕਰ ਰਿਹਾ ਸੀ। ਉਸ ਦੀ ਵੀਲਚੇਅਰ ਇੱਕ ਜਗ੍ਹਾ ਤੇ ਅੜ ਗਈ ਅਤੇ ਜ਼ਮੀਨ ਤੇ ਡਿੱਗ ਗਿਆ। ਨੇੜੇ ਖੜੀ ਸੰਗਤ ਨੇ ਉਸ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ। ਇੱਕ ਸਿੰਘ ਨੇ ਵਿਕਰਮ ਦਾ ਹੱਥ ਫੜਿਆ ਤੇ ਕਿਹਾ, "ਭਾਈ ਸਾਹਿਬ, ਧਿਆਨ ਨਾਲ।" ਪਰ ਵਿਕਰਮ ਨੂੰ ਅਚਾਨਕ ਅਹਿਸਾਸ ਹੋਇਆ ਕਿ ਉਸ ਦੀਆਂ ਲੱਤਾਂ ਵਿੱਚ ਸੰਵੇਦਨਾ ਵਾਪਸ ਆ ਰਹੀ ਹੈ। ਉਸ ਨੇ ਹੌਲੀ-ਹੌਲੀ ਸਿੰਘ ਦੇ ਸਹਾਰੇ ਨਾਲ ਖੜੇ ਹੋਣ ਦੀ ਕੋਸ਼ਿਸ਼ ਕੀਤੀ ਅਤੇ ਉਹ ਖੜਾ ਹੋ ਗਿਆ। ਇਹ ਉਹੀ ਕਰਿਸ਼ਮਾ ਸੀ ਜੋ ਉਸ ਨੂੰ ਸਾਲਾਂ ਤੋਂ ਨਹੀਂ ਮਿਲਿਆ। ਵਿਕਰਮ ਨੇ ਹੈਰਾਨੀ ਨਾਲ ਆਪਣੀ ਮਾਂ ਵੱਲ ਦੇਖਿਆ। ਸੁਨੀਤਾ ਲੰਗਰ ਹਾਲ ਦੇ ਕੋਨੇ ਵਿੱਚ ਬੈਠੀ ਸੀ। ਉਸ ਨੇ ਵਿਕਰਮ ਨੂੰ ਖੜਾ ਦੇਖਿਆ ਅਤੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਦੌੜ ਕੇ ਵਿਕਰਮ ਦੇ ਨੇੜੇ ਆਈ ਅਤੇ ਉਸ ਨੂੰ ਗਲੇ ਲਗਾ ਲਿਆ। ਦੋਵੇਂ ਖੁਸ਼ੀ ਨਾਲ ਰੋਣ ਲੱਗੇ। ਸੰਗਤ ਨੇ ਨਜ਼ਾਰਾ ਦੇਖਿਆ ਅਤੇ ਸਾਰਿਆਂ ਨੇ ਉਹ ਇਕੱਠਿਆਂ ਬੋਲਿਆ, "ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ।" ਵਿਕਰਮ ਅਤੇ ਸੁਨੀਤਾ ਨੇ ਗੁਰੂ ਰਾਮਦਾਸ ਦੀ ਕਿਰਪਾ ਦੇਖੀ। ਹੁਣ ਵਿਕਰਮ ਆਪਣੇ ਸਹਾਰੇ ਦੇ ਨਾਲ ਖੜਾ ਹੋਣ ਲੱਗਿਆ ਸੀ। ਜਿੱਥੇ ਪਹਿਲਾਂ ਉਸ ਨੂੰ ਆਪਣੀਆਂ ਲੱਤਾਂ ਦੇ ਵਿੱਚ ਕੁਝ ਵੀ ਮਹਿਸੂਸ ਨਹੀਂ ਹੁੰਦਾ ਸੀ, ਹੁਣ ਕਿਸੇ ਸਹਾਰੇ ਦੇ ਨਾਲ ਥੋੜਾ ਬਹੁਤਾ ਸਹਾਰਾ ਲਗਾ ਕੇ ਇੱਕ ਜਗ੍ਹਾ ਤੇ ਖੜਾ ਹੋ ਸਕਦਾ ਸੀ। ਉਹਨਾਂ ਨੇ ਚਲੋ ਐਸੇ ਤਰ੍ਹਾਂ ਸੇਵਾ ਜਾਰੀ ਰੱਖੀ। ਵਿਕਰਮ ਦੀ ਸਿਹਤ ਵਿੱਚ ਹੌਲੀ-ਹੌਲੀ ਸੁਧਾਰ ਹੋਣ ਲੱਗਾ। ਉਹ ਹੁਣ ਸਹਾਰੇ ਦੇ ਨਾਲ ਚੱਲ ਸਕਦਾ ਸੀ। ਸ਼੍ਰੀ ਦਰਬਾਰ ਸਾਹਿਬ ਤੋਂ ਵਾਪਸ ਆ ਕੇ ਵਿਕਰਮ ਅਤੇ ਸੁਨੀਤਾ ਦੀ ਜ਼ਿੰਦਗੀ ਬਦਲ ਗਈ। ਵਿਕਰਮ ਦੀ ਸਿਹਤ ਵਿੱਚ ਸੁਧਾਰ ਹੋ ਰਿਹਾ ਸੀ। ਉਹ ਹੁਣ ਸਹਾਰੇ ਨਾਲ ਚੱਲ ਸਕਦਾ ਸੀ ਅਤੇ ਉਸ ਦੇ ਚਿਹਰੇ ਤੇ ਇੱਕ ਨਵੀਂ ਚਮਕ ਸੀ। ਜਿਹੜੀ ਹਉਮੈ ਅਤੇ ਘਮੰਡ ਨੇ ਉਸ ਦੀ ਜ਼ਿੰਦਗੀ ਨੂੰ ਤਬਾਹ ਕਰ ਦਿੱਤਾ ਸੀ, ਉਹ ਹੁਣ ਗੁਰੂ ਦੀ ਭਗਤੀ ਅਤੇ ਸੇਵਾ ਵਿੱਚ ਬਦਲ ਗਿਆ ਸੀ। ਸੁਨੀਤਾ ਨੂੰ ਵੀ ਆਪਣੇ ਪੁੱਤਰ ਦੀ ਇਸ ਬਦਲੀ ਹੋਈ ਜ਼ਿੰਦਗੀ ਨੂੰ ਦੇਖ ਕੇ ਸ਼ਾਂਤੀ ਮਿਲਦੀ। ਛੋਟਾ ਜਿਹਾ ਮਕਾਨ ਜਿੱਥੇ ਉਹ ਰਹਿ ਰਹੇ ਸਨ, ਹੁਣ ਇੱਕ ਸਾਦੇ ਪਵਿੱਤਰ ਸਥਾਨ ਤੇ ਬਦਲ ਗਿਆ। ਸੁਨੀਤਾ ਦੇ ਘਰ ਦੇ ਵਿੱਚ ਇੱਕ ਛੋਟੇ ਕਮਰੇ ਦੇ ਵਿੱਚ ਛੋਟਾ ਗੁਰੂ ਘਰ ਸਜਾਇਆ ਗਿਆ। ਉੱਥੇ ਇੱਕ ਛੋਟੀ ਜਿਹੀ ਮੇਜ਼ ਤੇ ਗੁਰੂ ਸਾਹਿਬ ਦੀਆਂ ਤਸਵੀਰਾਂ ਰੱਖੀਆਂ ਅਤੇ ਉਸ ਦੇ ਸਾਹਮਣੇ ਇੱਕ ਸਾਫ਼ ਚਿੱਟੀ ਚਾਦਰ ਵਿਛਾਈ ਅਤੇ ਹਰ ਸਵੇਰੇ ਸੁਨੀਤਾ ਅਤੇ ਵਿਕਰਮ ਉੱਠ ਕੇ ਨਹਾਉਂਦੇ, ਸਾਫ਼ ਕੱਪੜੇ ਪਾਉਂਦੇ ਅਤੇ ਗੁਰਬਾਣੀ ਦਾ ਪਾਠ ਕਰਦੇ। ਵਿਕਰਮ ਨੇ ਸ਼੍ਰੀ ਜਪਜੀ ਸਾਹਿਬ ਦਾ ਪਾਠ ਵੀ ਸਿੱਖਿਆ। ਉਸ ਦੀ ਆਵਾਜ਼ ਵਿੱਚ ਬੜੀ ਨਰਮੀ ਸੀ, ਜਿਵੇਂ ਉਹ ਹਰ ਸ਼ਬਦ ਨੂੰ ਦਿਲ ਦੇ ਨਾਲ ਮਹਿਸੂਸ ਕਰਕੇ ਬੋਲਦਾ ਹੋਵੇ। ਇੱਕ ਸਵੇਰ ਜਦੋਂ ਵਿਕਰਮ ਪਾਠ ਕਰ ਰਿਹਾ ਸੀ, ਉਸ ਦੇ ਗਵਾਂਢੀ ਇੱਕ ਬਜ਼ੁਰਗ ਸਿੰਘ ਭਾਈ ਹਰਚਰਨ ਸਿੰਘ ਉਹਨਾਂ ਦੇ ਘਰ ਆਏ। ਭਾਈ ਹਰਚਰਨ ਸਿੰਘ ਦੀ ਚਿੱਟੀ ਦਸਤਾਰ ਅਤੇ ਸਾਦੇ ਕੱਪੜੇ ਸਨ। ਉਹ ਇੱਕ ਨੇੜਲੇ ਗੁਰਦੁਆਰੇ ਵਿੱਚ ਸੇਵਾ ਕਰਦੇ ਸੀ। ਉਹਨਾਂ ਨੇ ਵਿਕਰਮ ਨੂੰ ਪਾਠ ਕਰਦੇ ਦੇਖਿਆ ਅਤੇ ਮੁਸਕਰਾ ਦਿੱਤੇ। ਪਾਠ ਖਤਮ ਹੋਣ ਤੋਂ ਬਾਅਦ ਉਹਨਾਂ ਨੇ ਵਿਕਰਮ ਨੂੰ ਕਿਹਾ, ਪੁੱਤਰ, ਤੇਰੀ ਆਵਾਜ਼ ਵਿੱਚ ਸੱਚੀ ਭਗਤੀ ਦੀ ਝਲਕ ਹੈ। ਤੂੰ ਗੁਰੂ ਦੀ ਸ਼ਰਨ ਵਿੱਚ ਆ ਗਿਆ ਹੈ। ਕੀ ਤੂੰ ਸਾਡੇ ਗੁਰਦੁਆਰੇ ਦੇ ਵਿੱਚ ਸੇਵਾ ਕਰੇਂਗਾ? ਆ ਮੇਰੇ ਨਾਲ ਚੱਲ। ਵਿਕਰਮ ਨੇ ਸਿਰ ਝੁਕਾਇਆ ਤੇ ਕਿਹਾ, ਭਾਈ ਸਾਹਿਬ, ਮੇਰੇ ਲਈ ਵੱਡੀ ਖੁਸ਼ੀ ਦੀ ਗੱਲ ਹੈ। ਮੈਂ ਆਪਣੀ ਗਲਤੀਆਂ ਦਾ ਪ੍ਰਾਇਸ਼ਚਿਤ ਕਰ ਰਿਹਾ ਹਾਂ। ਜੇ ਮੈਂ ਗੁਰੂ ਘਰ ਦੇ ਵਿੱਚ ਸੇਵਾ ਕਰ ਸਕਦਾ ਹਾਂ ਤਾਂ ਮੇਰੇ ਲਈ ਇਸ ਤੋਂ ਵੱਡੀ ਕੋਈ ਗੱਲ ਨਹੀਂ। ਸੁਨੀਤਾ ਨੇ ਵੀ ਭਾਈ ਹਰਚਰਨ ਸਿੰਘ ਦਾ ਸ਼ੁਕਰੀਆ ਅਦਾ ਕੀਤਾ। ਅਗਲੇ ਦਿਨ ਤੋਂ ਵਿਕਰਮ ਨੇ ਨੇੜਲੇ ਗੁਰਦੁਆਰੇ ਵਿੱਚ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਹਰ ਸਵੇਰੇ ਜਲਦੀ ਉੱਠਦਾ ਅਤੇ ਇੱਕ ਡਾਂਗ ਦੇ ਸਹਾਰੇ ਗੁਰਦੁਆਰੇ ਪਹੁੰਚਦਾ ਅਤੇ ਸੰਗਤ ਦੇ ਨਾਲ ਜਲ ਦੀ ਸੇਵਾ ਕਰਦਾ। ਉਹ ਇੱਕ ਵੱਡੀ ਕੇਤਲੀ ਦੇ ਵਿੱਚੋਂ ਉੱਥੋਂ ਜਲ ਲਿਆਉਂਦਾ ਅਤੇ ਸੰਗਤ ਦੀ ਪਿਆਸ ਬੁਝਾਉਣ ਵਿੱਚ ਮਦਦ ਕਰਦਾ। ਸੰਗਤ ਵਿੱਚੋਂ ਇੱਕ ਬਜ਼ੁਰਗ ਔਰਤ ਨੇ ਇੱਕ ਦਿਨ ਵਿਕਰਮ ਨੂੰ ਪੁੱਛਿਆ, ਪੁੱਤਰ, ਤੂੰ ਇਸ ਡਾਂਗ ਨਾਲ ਚੱਲਦਾ ਹੈ, ਫਿਰ ਵੀ ਇੰਨਾ ਸੇਵਾ ਕਰਦਾ ਹੈ, ਤੇਰੀ ਕੀ ਕਹਾਣੀ ਹੈ? ਵਿਕਰਮ ਨੇ ਡੂੰਘਾ ਸਾਹ ਲਿਆ ਅਤੇ ਆਪਣੀ ਸਾਰੀ ਕਹਾਣੀ ਸੁਣਾਈ। ਕਿਵੇਂ ਉਸਨੇ ਸ੍ਰੀ ਦਰਬਾਰ ਸਾਹਿਬ ਵਿੱਚ ਬੇਅਦਬੀ ਕੀਤੀ, ਕਿਵੇਂ ਉਸ ਦੀ ਜ਼ਿੰਦਗੀ ਤਬਾਹ ਹੋ ਗਈ, ਕਿਵੇਂ ਗੁਰੂ ਦੀ ਕਿਰਪਾ ਨੇ ਉਸ ਨੂੰ ਨਵੀਂ ਜ਼ਿੰਦਗੀ ਦਿੱਤੀ। ਸੰਗਤ ਨੇ ਉਸ ਦੀ ਕਹਾਣੀ ਸੁਣੀ, ਸੁਣ ਕੇ ਅੱਖਾਂ ਦੇ ਵਿੱਚ ਹੰਝੂ ਆ ਗਏ। ਇੱਕ ਸਿੰਘ ਨੇ ਅੱਗੇ ਵਧ ਕੇ ਕਿਹਾ, ਵਿਕਰਮ, ਤੇਰੀ ਕਹਾਣੀ ਸਾਨੂੰ ਸਭ ਨੂੰ ਸਿਖਾਉਂਦੀ ਹੈ, ਗੁਰੂ ਦੀ ਮਰਿਆਦਾ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ। ਤੂੰ ਸਾਡੇ ਲਈ ਮਿਸਾਲ ਹੈ। ਇੰਨਾ ਕਹਿ ਕੇ ਵਿਕਰਮ ਉੱਥੋਂ ਚਲਾ ਗਿਆ। ਕੁਝ ਦਿਨ ਬਾਅਦ ਵਿਕਰਮ ਅਤੇ ਉਸ ਦੀ ਮਾਤਾ ਨੇ ਅੰਮ੍ਰਿਤ ਛਕ ਲਿਆ, ਗੁਰੂ ਦੇ ਸਿੰਘ ਬਣ ਗਏ ਅਤੇ ਹਮੇਸ਼ਾ ਦੇ ਲਈ ਗੁਰੂ ਦੇ ਲੜ ਲੱਗ ਗਏ। ਹੌਲੀ-ਹੌਲੀ ਉਹਨਾਂ ਦੇ ਬਿਜ਼ਨਸ ਵਿੱਚ, ਕਾਰੋਬਾਰ ਦੇ ਵਿੱਚ ਵਾਧੇ ਕਾਮਯਾਬੀਆਂ ਹੋਣ ਲੱਗੀਆਂ। ਦਿਨੋਂ ਦਿਨ ਜੋ ਉਹਨਾਂ ਦੀ ਗਏ ਰੁਤਬਾ ਸੀ, ਗਿਆ ਪੈਸਾ ਸੀ, ਵਾਪਸ ਆ ਰਿਹਾ ਸੀ। ਸਮਾਜ ਦੇ ਵਿੱਚ ਉਹਨਾਂ ਨੂੰ ਵਾਪਸ ਤੋਂ ਇੱਜ਼ਤਦਾਰ ਬੰਦਿਆਂ ਦੀ ਜ਼ਿੰਦਗੀ ਜਿਉਣ ਦਾ ਮੌਕਾ ਮਿਲਿਆ। ਲੇਕਿਨ ਇਸ ਵਾਰ ਉਹਨਾਂ ਦੇ ਵਿੱਚ ਪੈਸੇ ਦਾ ਘਮੰਡ ਨਹੀਂ ਸੀ, ਇਸ ਵਾਰ ਸੀ ਨਿਮਰਤਾ, ਮਰਿਆਦਾ ਅਤੇ ਗੁਰੂ ਦੀ ਸਿੱਖੀ। ਹਾਂਜੀ ਸਾਧ ਸੰਗਤ ਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ ਕਿ ਜੋ Nihang Singh ਨੇ ਉਸ ਦਿਨ ਕੀਤਾ ਵੀ ਉਸ ਨੂੰ ਬਰਛੇ ਨਾਲ ਕੋਈ ਚੋਟ ਨਹੀਂ ਪਹੁੰਚਾਈ, ਸਗੋਂ ਪਿਆਰ ਨਾਲ ਸਮਝਾਇਆ, ਅਤੇ ਗੁਰੂ ਰਾਮਦਾਸ ਮਹਾਰਾਜ ਨੇ ਆਪ ਉਸ ਨੂੰ ਸਿੱਧੇ ਰਾਹ ਤੇ ਲਿਆਉਣ ਦੀ ਮਦਦ ਕੀਤੀ। ਉਹ ਜੋ ਐਕਸੀਡੈਂਟ ਸੀ, ਸ਼ਾਇਦ ਉਸ ਦਿਨ ਨਾ ਹੁੰਦਾ, ਉਸਨੇ ਆਪਣੀ ਜ਼ਿੰਦਗੀ ਉਸੇ ਤਰ੍ਹਾਂ ਮਨਮੁਖਾਂ ਵਾਂਗ ਬਿਤਾ ਦੇਣੀ ਸੀ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਵੀ ਨਹੀਂ ਹੋਣਾ ਸੀ। ਸ਼ਾਇਦ ਗੁਰੂ ਰਾਮਦਾਸ ਮਹਾਰਾਜ ਜੋ ਕਰਦੇ ਹਨ, ਚੰਗੇ ਲਈ ਕਰਦੇ ਹਨ। ਤੁਸੀਂ ਇਸ ਤੋਂ ਕਿੰਨਾ ਕੁ ਸਹਿਮਤ ਹੋ? ਕਿ ਤੁਹਾਨੂੰ ਵੀ ਲੱਗਦਾ ਹੈ ਜੋ ਉਸ ਦਾ ਐਕਸੀਡੈਂਟ ਹੋਇਆ ਚੰਗੇ ਵਾਸਤੇ ਹੋਇਆ ਜਾਂ ਨਹੀਂ? ਤੁਹਾਡੇ ਇਸ ਬਾਰੇ ਕੀ ਵਿਚਾਰ ਹਨ? ਆਪਣੇ ਵਿਚਾਰ ਕਮੈਂਟਾਂ ਵਿੱਚ ਦਿਓ। ਹਾਂਜੀ ਸਾਧ ਸੰਗਤ ਜੀ, ਜੇਕਰ video ਚੰਗੀ ਲੱਗੇ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਤੁਸੀਂ WhatsApp ਦੇ ਉੱਪਰ ਇਸ ਨੂੰ ਸਟੇਟਸ ਵੀ ਲਗਾ ਸਕਦੇ ਹੋ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।